गाजा में हो रहा है वो एक ब्लैक चैप्टर की तरह याद किया जाएगा कि 2-2 साल के बच्चे उनके जो शरीर के मारे जा चुके हैं, हजारों हजारों लोग मलबे के नीचे दब चुके हैं, उनकी कोई गिनती नहीं कितने लोग मलबे के नीचे दब चुके हैं। बच्चे स्कूल नहीं जा रहे और मौत उनके सर पर तांडव कर रही है। तो इतना बड़ा जो ह्यूमन क्राइसिस है वहां पर, तो इसे हम ब्लैक पैलेस्टीनियन लोगों पर चल रहा है। इसने जो punjab ने खास करके जो सिख हिस्ट्री में हमने जो जेनोसाइड देखे हैं मिडीवल पीरियड में और जो पार्टीशन देखा है punjab.
से कि भारत के लोग उनके साथ हैं। भले ही हमारी गवर्नमेंट ने लॉन्ग स्टैंडिंग जो हमारी फॉरेन पॉलिसी जुटाएंगे। मैं निर्भय सिंह डुडीके जी हमारे अध्यक्ष को बेनती के सवाल जवाब हम लेंगे।
ਫਲਸਤੀਨ ਐਮਬੈਸੀ ਨੂੰ ਡੈਲੀਗੇਸ਼ਨ ਦੇ ਰੂਪ 'ਚ ਮਿਲੇ ਆ, ਉਹਨਾਂ ਨੂੰ ਕੁਛ ਸਹਾਇਤਾ ਰਾਸ਼ੀ ਦਿੱਤੀ ਹੈ, ਕੁਛ ਸਹਾਇਤਾ ਰਾਸ਼ੀ ਉਹਨਾਂ ਨੂੰ ਦਿੱਤੀ ਹੈ। ਇਹ ਕਰਦੇ ਆ ਕਿ ਉਹ ਜੰਗਬੰਦੀ ਕਰਵਾਉਣ ਦੇ ਵਿੱਚ ਵੱਧ ਤੋਂ ਵੱਧ ਜ਼ੋਰ ਲਾਉਣ, ਛੇਤੀ ਤੋਂ ਛੇਤੀ ਜੰਗਬੰਦੀ ਹੋਣੀ ਚਾਹੀਦੀ ਹੈ। ਜਿਸ ਤਰ੍ਹਾਂ ਦੇ ਉੱਥੇ ਹਾਲਾਤ ਹੈ, ਭੁੱਖਮਰੀ, ਤਬਾਹੀ, ਬੱਚਿਆਂ ਨੂੰ ਮਾਰਿਆ ਜਾ ਰਿਹਾ, ਉਹ ਫਲਸਤੀਨੀ ਲੋਕਾਂ ਦੇ ਨਾਲ ਖੜੇ, ਉਹਨਾਂ ਨੂੰ ਏਡ ਵੀ ਦੇਵੇ, ਮਦਦ ਵੀ ਕਰੇ। ਜਿਵੇਂ ਸਾਡੀ ਪਹਿਲਾਂ ਫੋਰਨ ਪਾਲਿਸੀ ਰਹੀ ਹੈ ਹਿੰਦੁਸਤਾਨ ਦੀ, ਉਹ ਫੋਰਨ ਪਾਲਿਸੀ ਜਾਰੀ ਰਹਿਣੀ ਚਾਹੀਦੀ ਹੈ। ਗਾਜ਼ਾ ਪੱਟੀ ਦੇ ਵਿੱਚ ਫਲਸਤੀਨੀਆਂ ਨੂੰ ਖੁਦ ਉਹਨਾਂ ਦੇ ਦੇਸ਼ ਦੇ ਵਿੱਚੋਂ ਉਜਾੜਿਆ ਜਾ ਰਿਹਾ। ਜਿਹੜਾ ਖੁਦ ਫਲਸਤੀਨੀਆਂ ਦਾ ਦੇਸ਼ ਹੈ, ਉੱਥੇ ਨਸਲਕੁਸ਼ੀ ਕਰ।
ਅੱਜ ਅਸੀਂ Kirti Kisan Union ਵੱਲੋਂ ਫਲਸਤੀਨ ਦੇ ਅੰਬੈਸਡਰ ਨੂੰ ਮਿਲੇ ਆ ਔਰ ਜੋ ਗਾਜ਼ਾ ਦੇ ਵਿੱਚ ਜਿਸ ਤਰ੍ਹਾਂ ਉੱਥੇ ਨਸਲਕੁਸ਼ੀ ਕੀਤੀ ਜਾ ਰਹੀ ਹੈ ਫਲਸਤੀਨੀ ਲੋਕਾਂ ਦੀ, ਤਾਂ ਅਸੀਂ ਇੱਕ ਮਾਨਵੀ ਸਹਾਇਤਾ ਦੇ ਰੂਪ ਦੇ ਵਿੱਚ Kirti Kisan Union ਵੱਲੋਂ 5 ਲੱਖ ਦੀ ਇੱਕ ਨਿਗੂਣੀ ਜਿਹੀ ਸਹਾਇਤਾ ਜਿਹੜੀ ਉਹਨਾਂ ਨੂੰ ਭੇਂਟ ਕੀਤੀ ਆ। ਔਰ ਦੂਸਰਾ ਅਸੀਂ ਮੰਗ ਕਰਦੇ ਹਾਂ ਕਿ ਫੌਰੀ ਜੰਗਬੰਦੀ ਕਰਕੇ ਗਾਜ਼ਾ ਦੇ ਵਿੱਚੋਂ, ਵੈਸਟ ਬੈਂਕ ਦੇ ਵਿੱਚੋਂ ਜਿਹੜਾ ਹੈਗਾ ਇਜ਼ਰਾਈਲੀ ਫੌਜਾਂ ਨੂੰ ਬਾਹਰ ਕੱਢਿਆ ਜਾਵੇ ਔਰ ਫਲਸਤੀਨੀ ਲੋਕਾਂ ਨੂੰ ਜਿਹੜਾ ਉਹਨਾਂ ਦਾ ਹੱਕ ਹੈਗਾ ਉਹ ਦਿੱਤਾ ਜਾਵੇ। ਤੀਸਰਾ ਅਸੀਂ ਮੰਨਦੇ ਕਿ ਇਹ ਮਨੁੱਖੀ ਇਤਿਹਾਸ ਦੇ ਵਿੱਚ ਇੱਕ ਕਾਲਾ ਚੈਪਟਰ ਆ ਕਿ ਉੱਥੇ ਛੋਟੇ-ਛੋਟੇ ਬੱਚੇ ਮਾਰੇ ਜਾ ਰਹੇ ਆ, ਛੋਟੇ-ਛੋਟੇ ਬੱਚਿਆਂ ਦੇ ਅੰਗ ਨਹੀਂ ਲੱਭ ਰਹੇਗੇ, ਹਜ਼ਾਰਾਂ ਲੋਕ ਮਾਰੇ ਜਾ ਚੁੱਕੇ ਆ, ਹਜ਼ਾਰਾਂ ਲੋਕ ਮਲਬੇ ਹੇਠ ਦਬ ਚੁੱਕੇ ਆ ਜਿਨ੍ਹਾਂ ਦੀ ਕੋਈ ਗਿਣਤੀ ਨਹੀਂ ਹੈ। ਤੇ ਇਹਨੇ ਜੋ ਸਿੱਖ ਨਸਲਕੁਸ਼ੀ ਦੀ ਗੱਲ ਸੀ ਸਾਨੂੰ ਉਹ ਯਾਦ ਕਰਵਾਤੀ। ਜਿਸ ਤਰ੍ਹਾਂ ਮੱਧਕਾਲੀ ਯੁੱਗ ਦੇ ਵਿੱਚ ਸਿੱਖਾਂ ਦੀ ਨਸਲਕੁਸ਼ੀ ਹੋਈ ਘੱਲੂਘਾਰਿਆਂ ਰਾਹੀਂ, 1947 ਚ punjab ਦਾ ਬਟਵਾਰਾ ਹੋਇਆ, ਲੱਖਾਂ ਲੋਕ ਮਾਰੇ ਗਏ। 1984 ਸਿੱਖ ਨਸਲਕੁਸ਼ੀ ਹੋਈ, ਹਜ਼ਾਰਾਂ ਲੋਕ ਜਿਹੜੇ ਸੀਗੇ ਉਹ ਕਤਲ ਕਰ ਦਿੱਤੇ ਗਏ, ਨਸਲਕੁਸ਼ੀ ਕੀਤੀ ਗਈ, ਅਜੇ ਤੱਕ ਇਨਸਾਫ ਨਹੀਂ ਮਿਲਿਆਗਾ। ਬਿਲਕੁਲ ਉਸੇ ਤਰ੍ਹਾਂ ਦਾ ਗਾਜ਼ਾ ਪੱਟੀ 'ਚ ਚੱਲ ਰਿਹਾ ਹੈਗਾ। ਛੋਟੇ ਛੋਟੇ ਬੱਚੇ, ਮਾਸੂਮ ਔਰਤਾਂ, ਬੰਦੇ ਮਾਰੇ ਜਾ ਰਹੇ, ਪੀਣ ਵਾਸਤੇ ਪਾਣੀ ਨਹੀਂ, ਪੈਰਾਂ 'ਚ ਚੱਪਲਾਂ ਨਹੀਂ ਹੈ, ਖਾਣ ਵਾਸਤੇ ਰੋਟੀ ਨਹੀਂ ਹੈ। ਤੋ ਇਸ ਤਰ੍ਹਾਂ ਦੀ ਤਰਾਸਦੀ ਦੇ ਵਿੱਚ ਸਾਨੂੰ ਲੱਗਦਾ ਕਿ ਅਸੀਂ ਉਹਨਾਂ ਦਾ ਦਰਦ ਅਸੀਂ ਨਾ ਸਮਝੇ, ਫਿਰ ਕੌਣ ਸਮਝੂਗਾ? ਤਾਂ ਅਸੀਂ Kirti Kisan Union ਵੱਲੋਂ ਇਸ ਮੁਲਕ ਦੇ ਸਾਰੇ ਜਮਹੂਰੀਅਤ ਪਸੰਦ ਲੋਕਾਂ ਨੂੰ, ਦੁਨੀਆ ਭਰ ਚ ਵਸਦੇ ਪੰਜਾਬੀਆਂ ਨੂੰ, ਸਿੱਖਾਂ ਨੂੰ ਇਹ ਬੇਨਤੀ ਕਰਾਂਗੇ ਕਿ ਫਲਸਤੀਨੀ ਲੋਕਾਂ ਦੀ ਜਿਹੜੀ ਹੈਗੀ ਆ ਡਟ ਕੇ ਹਮਾਇਤ ਕਰਨੀ ਚਾਹੀਦੀ ਹੈ। ਜਿਹੜਾ ਉਹਨਾਂ ਤੇ ਜ਼ਬਰ ਢਾਇਆ ਜਾ ਰਿਹਾ, ਉਹਦਾ ਡਟ ਕੇ ਸਾਨੂੰ ਜਿਹੜਾ ਹੈਗਾ ਉਹ ਵਿਰੋਧ ਕਰਨਾ ਚਾਹੀਦਾ। ਜਿਹੜੇ ਪੱਛਮੀ ਮੁਲਕ ਆਪਣੇ ਆਪ ਨੂੰ ਮਨੁੱਖੀ ਅਧਿਕਾਰਾਂ ਦੇ ਐਡੇ ਵੱਡੇ ਦਾਅਵੇਦਾਰ ਕਹਾਉਂਦੇ ਹੈਗੇ ਆ, ਅੱਜ ਉਹ ਮਨੁੱਖੀ ਅਧਿਕਾਰਾਂ ਦੇ ਘਾਣ ਤੇ ਬਿਲਕੁਲ ਜਿਹੜੇ ਹੈਗੇ ਆ ਉਹ ਚੁੱਪ ਬੈਠੇ ਹੈਗੇ। ਇਸ ਮੁਲਕ ਦੇ ਵਿੱਚ ਵੀ ਜੋ ਪਹਿਲਾਂ ਫਲਸਤੀਨੀਆਂ ਦੇ ਪੱਖ 'ਚ ਨੀਤੀ ਰਹੀ ਆ, ਉਹਦੇ ਬਿਲਕੁਲ ਉਲਟ ਜਾਂਦਿਆਂ ਹੋਇਆਂ ਜਿਸ ਤਰ੍ਹਾਂ ਕੋਈ ਵੀ ਇੱਥੇ ਫਲਸਤੀਨੀਆਂ ਦੇ ਪੱਖ 'ਚ ਪ੍ਰੋਟੈਸਟ ਕਰਦਾ ਤੇ ਜਿਸ ਤਰ੍ਹਾਂ ਕੇਂਦਰ ਸਰਕਾਰ ਵੱਲੋਂ, ਭਾਜਪਾ ਸਰਕਾਰ ਵੱਲੋਂ ਤੇ ਪਰਚੇ ਦਰਜ ਕੀਤੇ, ਉਹਨਾਂ ਨੂੰ ਦਬਾਇਆ ਜਾਂਦਾ ਹੈਗਾ, ਇਹ ਬਿਲਕੁਲ ਇਜ਼ਰਾਈਲੀਆਂ ਦੇ ਜ਼ਬਰ ਦੇ ਨਾਲ ਖੜਨ ਵਾਲੀ ਗੱਲ ਹੈਗੀ ਆ, ਜਿਹਦੀ ਅਸੀਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹੈਗੇ ਆ। ਪਰ ਅਸੀਂ ਇੱਕ ਗੱਲ ਕਹਿਣਾ ਚਾਹਾਂਗੇ ਕਿ ਜੋ ਇਰਾਕ 'ਚ ਹੋਇਆ, ਜੋ ਅਫਗਾਨਿਸਤਾਨ 'ਚ ਹੋਇਆ, ਜੋ ਹਮਲਾਵਰਾਂ ਨਾਲ ਵੀਅਤਨਾਮ 'ਚ ਹੋਇਆ, ਉਸੇ ਤਰ੍ਹਾਂ ਦੀ ਮੂੰਹ ਦੀ ਖਾਣੀ ਉਹਨਾਂ ਨੂੰ ਗਾਜ਼ਾ ਪੱਟੀ 'ਚ ਵੀ ਪਏਗੀ।
ਦੇਖੋ, ਸਭ ਤੋਂ ਪਹਿਲਾਂ ਤਾਂ ਜੋ ਗਾਜ਼ਾ, ਵੈਸਟ ਬੈਂਕ, Palestine ਚੋਂ ਜਿਸ ਤਰ੍ਹਾਂ ਦੀਆਂ ਨਸਲਕੁਸ਼ੀ ਦੀਆਂ ਤਸਵੀਰਾਂ ਆ ਰਹੀਆਂ, ਜਿਸ ਤਰ੍ਹਾਂ ਤਬਾਹੀ ਦੇ ਮੰਜ਼ਰ ਦੀਆਂ ਫੋਟੋਗ੍ਰਾਫਸ ਆ ਰਹੀਆਂ, ਬਜ਼ੁਰਗ, ਬੱਚੇ, ਔਰਤਾਂ ਵਿਲਕਦੀਆਂ ਦੇਖ ਰਹੇ ਆ, ਇਹ ਕਿਸੇ ਵੀ ਸੰਵੇਦਨਸ਼ੀਲ ਮਨੁੱਖ ਨੂੰ, ਕਿਸੇ ਵੀ ਇਨਸਾਫ ਪਸੰਦ ਮਨੁੱਖ ਨੂੰ ਤੰਗ ਕਰਦਾ। ਔਰ ਅਸੀਂ ਇਸ ਮਾਮਲੇ 'ਚ UNO ਵੱਲੋਂ ਜੋ ਜਾਰੀ ਹੋਈ ਅਪੀਲ ਸੀ ਕਿ ਮਾਨਵੀ ਸੰਕਟ ਹੈ ਉੱਥੇ, ਲੋਕਾਂ ਕੋਲੇ ਪੀਣ ਵਾਲਾ ਪਾਣੀ ਨਹੀਂ, ਦਵਾਈਆਂ ਨਹੀਂ, ਬਿਜਲੀ ਨਹੀਂ, ਰੋਟੀ ਨਹੀਂ, ਬੱਚੇ ਸਕੂਲ ਨਹੀਂ ਜਾ ਪਾ ਰਹੇ। ਇਸ ਮਾਮਲੇ 'ਚ ਅਸੀਂ ਜਿਹੜੇ ਬਾਬੇ ਨਾਨਕ ਦੇ ਫਲਸਫੇ ਦੇ ਧਾਰਨੀ ਲੋਕ ਹਾਂ, ਅਸੀਂ ਇਸ ਮਾਮਲੇ 'ਚ ਕਿਵੇਂ ਪਿੱਛੇ ਰਹਿ ਸਕਦੇ ਸੀ? ਤੋ ਅਸੀਂ ਇੱਕ ਹੰਬਲ ਜਿਹਾ, ਜਿਹਨੂੰ ਕਹਿੰਦੇ ਨਿਮਾਣਾ ਜਿਹਾ ਯਤਨ ਕੀਤਾ, ਇੱਕ ਮਾਨਵੀ ਆਧਾਰ ਤੇ ਸਹਾਇਤਾ ਭੇਟ ਕਰਕੇ ਆਏ ਹਾਂ Palestine ਦੀ ਐਮਬੈਸੀ 'ਚ ਉਹਨਾਂ ਦੇ ਚਾਰਜ ਡੀ ਅਫੇਅਰ ਡਾਕਟਰ ਅਬੇਦ ਅਬੂ ਜ਼ੇਜ਼ਰ ਨੂੰ ਉਹਨਾਂ ਦੇ ਫਾਈਨੈਂਸ ਡਿਪਾਰਟਮੈਂਟ 'ਚ ਅਸੀਂ ਜਮ੍ਹਾਂ ਕਰਾਈ ਹੈ। ਔਰ ਇਸ ਮਾਮਲੇ 'ਚ ਅਸੀਂ UNO ਤੋਂ ਜ਼ਰੂਰ ਇਹ ਮੰਗ ਕਰਦੇ ਹਾਂ ਕਿ ਇਸ ਤਰ੍ਹਾਂ ਦੀ ਤਬਾਹੀ ਜਿਹੜੀ ਹੋ ਰਹੀ ਹੈ, ਇਸ ਤਰ੍ਹਾਂ ਦਾ ਜੋ ਸਾਰਾ ਮੰਜ਼ਰ ਹੈ, ਇਸ ਨੂੰ ਖਤਮ ਕਰਾਉਣਾ ਚਾਹੀਦਾ, ਜੰਗਬੰਦੀ ਹੋਣੀ ਚਾਹੀਦੀ ਹੈ ਔਰ ਜੰਗਬੰਦੀ ਦੇ ਨਾਲ ਨਾਲ ਸ਼ਾਂਤੀ ਨੂੰ ਮੌਕਾ ਦੇ ਕੇ ਇਸ ਮਾਮਲੇ ਦਾ ਹੱਲ ਕਰਨਾ ਚਾਹੀਦਾ। ਕਿਉਂ ਅਸੀਂ ਸਮਝਦੇ ਹਾਂ ਦੁਨੀਆ 'ਚ ਕਿਤੇ ਵੀ ਵੀਰ ਤਬਾਹੀ ਹੋਵੇ, ਦੁਨੀਆ 'ਚ ਕਿਤੇ ਵੀ ਇਸ ਤਰ੍ਹਾਂ ਦਾ ਕੋਈ ਕਿਸੇ ਵੀ ਕਮਿਊਨਿਟੀ ਦੇ ਖਿਲਾਫ, ਕਿਸੇ ਵੀ ਨੈਸ਼ਨੈਲਿਟੀ ਦੇ ਖਿਲਾਫ ਇਸ ਤਰ੍ਹਾਂ ਦਾ ਕੋਈ ਵੀ ਜਿਹੜਾ ਜੈਨੋਸਾਈਡ ਕੀਤਾ ਜਾਂਦਾ, ਉਹ ਗਲਤ ਹੈ। ਪੰਜਾਬੀ ਤਾਂ ਇਸ ਗੱਲ ਨਾਲ ਕੋਰਿਲੇਟ ਕਰਦੇ ਨੇ, ਖਾਸ ਕਰਕੇ ਸਿੱਖ। ਅਸੀਂ ਅਹਿਮਦ ਸ਼ਾਹ ਦੁਰਾਨੀ ਦੇ ਸਮੇਂ ਦੋ ਘੱਲੂਘਾਰਿਆਂ ਦਾ ਸਾਹਮਣਾ ਕੀਤਾ ਹੈ, ਜਿਹਦੇ 'ਚ ਸਿੱਖਾਂ ਦੀ ਨਸਲਕੁਸ਼ੀ ਕੀਤੀ ਗਈ ਸੀ। ਕਿਸ ਕਰਕੇ ਕੀਤੀ ਗਈ ਸੀ? ਕਿਉਂਕਿ ਅਹਿਮਦ ਸ਼ਾਹ ਇੱਥੇ ਆਉਂਦਾ ਸੀ, ਮੰਦਰਾਂ 'ਚ ਲੁੱਟਪਾਟ ਕਰਦਾ ਸੀ, ਹਿੰਦੂ ਕੁੜੀਆਂ ਨੂੰ, ਔਰਤਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਬੰਦੀ ਬਣਾ ਕੇ ਲੈ ਕੇ ਜਾਂਦਾ ਸੀ ਤੇ ਸਿੱਖ ਛੁਡਾਉਂਦੇ ਰਹੇ ਨੇ। ਇਸ ਗੱਲ 'ਚੋਂ ਉਹਨੇ ਖਿੱਝ ਕੇ ਉਦੋਂ ਨਸਲਕੁਸ਼ੀ ਸਿੱਖਾਂ ਦੀ ਕੀਤੀ ਸੀ। ਅਸੀਂ 47 'ਚ ਇਸ ਤਰ੍ਹਾਂ ਦਾ ਸਾਰਾ ਕੁਝ ਦੇਖਿਆ, ਇਸ ਕਰਕੇ ਸਾਨੂੰ ਇਹ ਚੀਜ਼ ਤੰਗ ਕਰਦੀ ਸੀ ਔਰ ਉਸ 'ਚੋਂ ਅਸੀਂ ਇਹ ਹੰਬਲ ਜਿਹਾ ਜਿਹੜਾ ਯਤਨ ਕੀਤਾ ਆ। ਅਸੀਂ ਇਸ ਨੂੰ, ਬਹੁਤ ਸਾਰੇ ਲੋਕ ਇਸ ਨੂੰ ਦੇਖਦੇ ਨੇ ਵੀ ਪਤਾ ਨਹੀਂ ਇਹ ਕੋਈ ਕਮਿਊਨਿਟੀ ਟੂ ਕਮਿਊਨਿਟੀ ਰਿਲੀਜੀਅਸ ਮਾਮਲਾ ਆ। ਨਹੀਂ, ਅਸੀਂ ਇਹਨੂੰ ਹਿੰਦੂ, ਸਿੱਖ, ਮੁਸਲਮ ਇਸ ਤਰ੍ਹਾਂ ਦੀ ਕਿਸੇ ਵੀ ਵੰਡੀ ਚੋਂ ਨਹੀਂ ਦੇਖਦੇ। ਸੰਸਾਰ 'ਚ ਕਿਤੇ ਵੀ ਕੋਈ ਇਸ ਤਰ੍ਹਾਂ ਦੀ ਦੁੱਖ ਤਕਲੀਫ ਹੋਈ ਆ ਲੋਕਾਂ ਨੂੰ, ਤਾਂ ਪੰਜਾਬੀ ਔਰ ਸਿੱਖ ਭਾਈਚਾਰਾ ਅੱਗੇ ਵੱਧਦਾ ਰਿਹਾ ਹੈ ਔਰ ਮਦਦ ਕਰਦਾ ਰਿਹਾ ਹੈ। ਅਸੀਂ ਉਸੇ ਚੋਂ ਇੱਕ ਮਾਨਵੀ ਸਹਾਇਤਾ ਦੇ ਰੂਪ 'ਚ ਸਾਹਮਣੇ ਆਏ ਹਾਂ। ਦੁਨੀਆ 'ਚ ਕਿਤੇ ਵੀ ਹੋਏਗਾ, ਅਸੀਂ ਪਹਿਲਾਂ ਵੀ ਕਰਦੇ ਰਹੇ ਹਾਂ ਤੇ ਅੱਗੇ ਵੀ ਕਰਾਂਗੇ। ਹੁਣ ਵੀ ਇਸੇ ਮਾਮਲੇ 'ਚ ਅਸੀਂ ਇਹ ਕਰਦੇ ਹਾਂ ਕਿ ਇਹ ਜੰਗ ਬੰਦ ਹੋਣੀ ਚਾਹੀਦੀ ਹੈ ਔਰ ਸ਼ਾਂਤੀ ਨੂੰ ਇੱਕ ਮੌਕਾ ਦੇਣਾ ਚਾਹੀਦਾ। UNO ਨੂੰ ਇਸ ਮਾਮਲੇ ਦਾ ਹੱਲ ਕਰਨਾ ਚਾਹੀਦਾ ਹੈ। ਸੰਸਾਰ ਦੀ ਸਭ ਤੋਂ ਵੱਡੀ ਉਹ ਪੰਚਾਇਤ ਹੈ ਔਰ ਜਿਹੜਾ ਜ਼ਿਓਨਿਸਟ ਇਜ਼ਰਾਈਲ ਹੈ, ਉਹਨੂੰ ਇਹ ਯਾਦ ਰੱਖਣਾ ਚਾਹੀਦਾ ਕਿ ਹਿਟਲਰ ਦੀ ਫਾਸ਼ੀਵਾਦੀ ਮੁਹਿੰਮ ਦਾ ਸ਼ਿਕਾਰ ਯਹੂਦੀ ਕੌਮ ਹੋਈ ਸੀ ਔਰ ਉਹਨਾਂ ਦਾ ਜਿਸ ਤਰ੍ਹਾਂ ਨਸਲਕੁਸ਼ੀ ਹੋਈ ਸੀ, ਅੱਜ ਉਹਨਾਂ ਨੂੰ ਉਸੇ ਦਾ ਦੁਹਰਾ ਹੈ ਜਿਹੜਾ ਦੂਸਰੀ ਕੌਮੀਅਤ ਦੇ ਉੱਪਰ ਨਹੀਂ ਕਰਨਾ ਚਾਹੀਦਾ। ਅਸੀਂ ਇਸ ਤਰ੍ਹਾਂ ਦੀ ਇਸ ਗੱਲ ਨੂੰ ਮਹਿਸੂਸ ਕਰਦੇ ਹੋਏ ਅੱਜ ਇੱਕ ਮਾਨਵੀ ਸਹਾਇਤਾ ਲੈ ਕੇ ਪਹੁੰਚੇ ਸੀ। ਸਾਡਾ ਅੱਜ ਦਾ ਮਕਸਦ ਸਿਰਫ ਹਿਊਮਨਿਟੇਰੀਅਨ ਏਡ ਸੀ ਔਰ ਸ਼ਾਂਤੀ ਦੀ ਗੱਲ ਕਰਨਾ ਸੀ।